ਅਗਰ ਤੁਹਾਡੇ ਵੀ ਵਾਲ ਜੜ੍ਹਾਂ ਦੇ ਵਿੱਚੋਂ ਝੜਦੇ ਨੇ, ਤੁਸੀਂ ਕੰਘਾ ਫੇਰਦੇ ਹੋ, ਤੁਹਾਡਾ ਕੰਘਾ ਵਾਲਾਂ ਦੇ ਨਾਲ ਭਰ ਜਾਂਦਾ। ਕਈ ਕੁੜੀਆਂ ਮੈਨੂੰ ਆਪਣੀ ਫੋਟੋ ਵੀ ਸੈਂਡ ਕਰਦੀਆਂ ਨੇ ਕਿ ਅਸੀਂ ਆਪਣੇ ਵਾਲਾਂ ਦੇ ਵਿੱਚ ਹੱਥ ਫੇਰਦੇ ਹਾਂ ਜਦੋਂ ਸਾਡੇ ਵਾਲਾਂ ਦੇ ਨਾਲ ਹੱਥ ਭਰ ਜਾਂਦੇ ਨੇ। ਤਾਂ ਸੋ ਤੁਸੀਂ ਬਿਲਕੁਲ ਨਹੀਂ ਘਬਰਾਉਣਾ, ਮੈਂ ਤੁਹਾਨੂੰ ਬਹੁਤ ਵਧੀਆ ਟ੍ਰੀਟਮੈਂਟ ਦਊਂਗੀ। ਜਿਹਨੂੰ ਵੀ ਅੱਜ ਤੱਕ ਮੈਂ ਟ੍ਰੀਟਮੈਂਟ ਦਿੱਤਾ, ਉਹਨਾਂ ਨੂੰ ਹੰਡਰਡ ਪਰਸੈਂਟ ਰਿਜ਼ਲਟ ਮਿਲਿਆ। ਅਗਰ ਤੁਹਾਨੂੰ ਵੀ ਕਿਸੇ ਵੀ ਦਵਾਈ ਦੀ, ਟ੍ਰੀਟਮੈਂਟ ਦੀ ਜ਼ਰੂਰਤ ਹੈ, ਦਿੱਤੇ ਗਏ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਔਰ ਤੁਹਾਨੂੰ ਕਿਸੇ ਤਰ੍ਹਾਂ ਦੀ ਪੀਆਰਪੀ ਕਰਾਉਣ ਦੀ ਜ਼ਰੂਰਤ ਨਹੀਂ, ਨਾ ਤੁਹਾਨੂੰ ਕਿਸੇ ਕੈਮੀਕਲ ਦੀ ਯੂਜ਼ ਕਰਨ ਦੀ ਜ਼ਰੂਰਤ ਆ। ਤੁਸੀਂ ਦਿੱਤੇ ਗਏ ਨੰਬਰ ਤੇ ਕੰਟੈਕਟ ਕਰਿਓ। ਔਰ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਰੈਮੇਡੀ ਦੱਸੂੰਗੀ, ਤੁਸੀਂ ਪਹਿਲਾਂ ਉਹ ਰੈਮੇਡੀ ਕਰਨੀ ਆ, ਹੋ ਸਕਦਾ ਤੁਹਾਡੀ ਪ੍ਰੋਬਲਮ ਸੋਲਵ ਹੋ ਜੇ। ਤੁਸੀਂ ਇੱਕ ਚਮਚਾ ਮੇਥੀ ਦਾਣਾ ਲੈਣਾ ਔਰ ਇੱਕ ਗਲਾਸ ਪਾਣੀ ਦੇ ਵਿੱਚ ਰਾਤ ਨੂੰ ਡਿਪ ਕਰਕੇ ਰੱਖ ਦਿਓ ਔਰ ਸਵੇਰੇ ਤੁਸੀਂ ਉਹਨੂੰ ਹਲਕਾ ਜਿਹਾ ਬੋਇਲ ਕਰਕੇ ਤੁਸੀਂ ਆਪਣੇ ਵਾਲਾਂ ਦੇ ਸਪਰੇਅ ਕਰਿਓ ਔਰ ਤੁਸੀਂ ਦੋ ਘੰਟੇ ਰੱਖ ਕੇ ਆਪਣੇ ਹੈੱਡ ਵਾਸ਼ ਕਰ ਲੈਣਾ ਔਰ ਤੁਸੀਂ ਦੇਖੋਗੇ ਤੁਹਾਡੇ ਵਾਲ ਨੇ ਜਿਹੜੇ ਉਹ ਇੱਕ ਸ਼ਕਤੀ ਦਾ ਕੰਮ ਕਰਨਗੇ, ਤੁਹਾਡੇ ਵਾਲ ਪਹਿਲਾਂ ਦੀ ਤਰ੍ਹਾਂ ਨਹੀਂ ਝੜਨਗੇ ਔਰ ਸ਼ਾਈਨ ਕਰਨਗੇ, ਦੋ ਮੂੰਹੇ ਨੇ ਉਹ ਠੀਕ ਹੋ ਜਾਣਗੇ। ਔਰ ਤੁਸੀਂ ਮੇਰੀ ਵੀਡੀਓ ਇੰਨੀ ਸ਼ੇਅਰ ਕਰਿਓ ਕਿ ਸਾਰੇ ਭੈਣਾਂ ਦੇ, ਭਰਾਵਾਂ ਦੇ ਵਾਲ ਠੀਕ ਹੋ ਜਾਣ। ਧੰਨਵਾਦ ਜੀ।